ਜੇਕਰ ਵਾਹਨਾਂ ਦਾ ਇੰਸ਼ੋਰੈਂਸ ਨਹੀਂ ਹੈ ਤਾਂ ਹੁਣ ਤੁਹਾਡੇ ਚਲਾਨ ਕੱਟੇ ਜਾਣਗੇ। ਜੇਕਰ ਬਿਨਾਂ ਇੰਸ਼ੋਰੈਂਸ ਦੇ ਵਾਹਨ ਹੈ ਜਿਹੜਾ ਉਹ ਕਿਸੇ ਵੀ ਟੋਲ ਤੋਂ ਜਿਹੜਾ ਕ੍ਰਾਸ ਕਰਦਾ ਤਾਂ ਟੋਲ ਤੇ ਲੱਗੇ ਜਿਹੜੇ ਕੈਮਰੇ ਨੇ ਉਹ ਤੁਰੰਤ ਜਿਹੜਾ ਈ ਚਲਾਨ ਹੈ ਉਸ ਚਾਲਕ ਦੇ ਜਿਹੜਾ ਘਰ ਪਹੁੰਚਾ ਦੇਣਗੇ। ਆਨਲਾਈਨ ਜਿਹੜੇ ਚਲਾਨ ਨੇ ਉਹ ਕੱਟੇ ਜਾਣਗੇ। ਇਹ ਸ਼ੁਰੂਆਤ ਹੈ ਜਿਹੜੀ ਹੋ ਚੁੱਕੀ ਹੈ। ਜੇਕਰ ਤੁਹਾਡੇ ਵੀ ਵਾਹਨ ਦਾ ਜਿਹੜਾ ਇੰਸ਼ੋਰੈਂਸ ਹੈ ਉਹ ਨਹੀਂ ਹੈ ਤਾਂ ਤੁਸੀਂ ਜਲਦ ਤੋਂ ਜਲਦ ਕਰਵਾ ਲਓ, ਨਹੀਂ ਤਾਂ ਤੁਹਾਡੇ ਮੋਟੇ ਚਲਾਨ ਨੇ ਜਿਹੜੇ ਉਹ ਕੱਟੇ ਜਾਣਗੇ। ਜੇਕਰ ਵਿਅਕਤੀ ਪਹਿਲੀ ਵਾਰ ਜਿਹੜਾ ਬਿਨਾਂ ਇੰਸ਼ੋਰੈਂਸ ਦੇ ਚਲਾਨ ਜਿਹੜਾ ਚਾਲਕ ਹੈ ਉਹ ਗੱਡੀ ਲੈ ਕੇ ਗੁਜ਼ਰਦਾ ਤਾਂ ਉਸ ਦਾ 1000 ਦਾ ਜਿਹੜਾ ਚਲਾਨ ਹੈ ਉਹ ਹੋਵੇਗਾ। ਜੇਕਰ ਦੁਬਾਰਾ ਕਿਸੇ ਟੋਲ ਤੋਂ ਬਿਨਾਂ ਇੰਸ਼ੋਰੈਂਸ ਤੋਂ ਗੁਜ਼ਰਦਾ ਤਾਂ 2000 ਦਾ ਚਲਾਨ ਹੋਵੇਗਾ। ਜੇਕਰ ਇਸ ਤੋਂ ਬਾਅਦ ਉਹ ਬਿਨਾਂ ਇੰਸ਼ੋਰੈਂਸ ਦੇ ਗੁਜ਼ਰਦਾ ਤਾਂ ਉਸ ਨੂੰ 10,000 ਤੱਕ ਦਾ ਜਿਹੜਾ ਜੁਰਮਾਨਾ ਤੇ ਨਾਲ ਜਿਹੜੀ 3 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਇਹ ਜਿਹੜਾ ਐਲਾਨ ਆ ਇਹ ਸਰਕਾਰ ਦੇ ਵੱਲੋਂ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਸੜਕ ਤੇ ਬਿਨਾਂ ਬੀਮੇ ਵਾਲੇ ਵਾਹਨਾਂ ਦੀ ਗਿਣਤੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਜਿਸ ਕਾਰਨ ਨਾ ਸਿਰਫ ਵਾਹਨ ਮਾਲਕਾਂ ਨੂੰ ਖਤਰਾ ਪੈਦਾ ਹੋ ਰਿਹਾ, ਸਗੋਂ ਸੜਕ ਹਾਦਸਿਆਂ ਦਾ ਸ਼ਿਕਾਰ ਲੋਕਾਂ ਨੂੰ ਵੀ ਸਹੀ ਮੁਆਵਜ਼ਾ ਨਹੀਂ ਮਿਲਦਾ। ਹੁਣ ਇਸ ਸਮੱਸਿਆ ਨੂੰ ਖਤਮ ਕਰਨ ਲਈ ਉਡੀਸ਼ਾ ਰਾਜ ਟਰਾਂਸਪੋਰਟ ਅਥਾਰਟੀ ਨੇ ਇੱਕ ਨਵੀਂ ਪ੍ਰਣਾਲੀ ਲਾਗੂ ਕੀਤੀ ਹੈ। ਫਰਵਰੀ 2025 ਤੋਂ ਉਡੀਸ਼ਾ ਦੇ 22 ਟੋਲ ਗੇਟਾਂ ਤੇ ਈ ਡਿਡਕਸ਼ਨ ਸਿਸਟਮ ਲਗਾਇਆ ਗਿਆ ਹੈ, ਜੋ ਬਿਨਾਂ ਬੀਮੇ ਦੇ ਵਾਹਨਾਂ ਦੀ ਪਛਾਣ ਕਰਕੇ ਆਪਣੇ ਆਪ ਹੀ ਈ ਚਲਾਨ ਜਾਰੀ ਕਰੇਗਾ। ਟੋਲ ਗੇਟਾਂ ਤੇ ਸਥਾਪਿਤ ਈ ਡਿਡਕਸ਼ਨ ਸਿਸਟਮ ਤੁਰੰਤ ਵਾਹਨਾਂ ਦੇ ਬੀਮੇ ਦੀ ਵੈਧਤਾ ਦੀ ਜਾਂਚ ਕਰੇਗਾ। ਜੇਕਰ ਕੋਈ ਵਾਹਨ ਵੈਧ ਬੀਮੇ ਤੋਂ ਬਿਨਾਂ ਪਾਇਆ ਗਿਆ ਤਾਂ ਪਹਿਲੀ ਵਾਰ 2000 ਦਾ ਚਲਾਨ ਕੱਟਿਆ ਜਾਵੇਗਾ। ਜੇਕਰ ਉਹੀ ਵਾਹਨ ਦੁਬਾਰਾ ਫੜਿਆ ਗਿਆ ਤਾਂ 4000 ਰੁਪਏ ਦਾ ਚਲਾਨ ਕੱਟਿਆ ਜਾਵੇਗਾ। ਉਸ ਤੋਂ ਇਲਾਵਾ ਦੋਸ਼ੀ ਵਾਹਨ ਮਾਲਕ ਨੂੰ 3 ਮਹੀਨੇ ਤੱਕ ਦੀ ਜੇਲ੍ਹ ਦੀ ਸਜ਼ਾ ਵੀ ਹੈ ਉਹ ਹੋ ਸਕਦੀ ਹੈ। ਕੁਝ ਮਾਮਲਿਆਂ ਦੇ ਵਿੱਚ ਦੋਸ਼ੀਆਂ ਨੂੰ ਜੇਲ੍ਹ ਅਤੇ ਜੁਰਮਾਨਾ ਦੋਵੇਂ ਸਜ਼ਾ ਹੋ ਸਕਦੀ ਹੈ। ਕਈ ਦੋਸ਼ੀਆਂ ਨੂੰ ਜਿਹੜੀ ਸਜ਼ਾ ਹੈ ਉਹ 3 ਸਾਲ ਤੱਕ ਦੀ ਹੋ ਸਕਦੀ ਹੈ। ਕਈ ਲੋਕ ਸਮੇਂ ਸਿਰ ਆਪਣੇ ਵਾਹਨਾਂ ਦਾ ਬੀਮਾ ਨਹੀਂ ਕਰਵਾਉਂਦੇ, ਜਿਸ ਕਾਰਨ ਸੜਕ ਹਾਦਸਿਆਂ ਦੇ ਪੀੜਤਾਂ ਨੂੰ ਮੁਆਵਜ਼ਾ ਨਹੀਂ ਮਿਲਦਾ। ਇਸ ਪ੍ਰਣਾਲੀ ਦੇ ਜ਼ਰੀਏ ਉਡੀਸ਼ਾ ਸਰਕਾਰ ਨੇ ਇਹ ਯਕੀਨੀ ਬਣਾਉਣਾ ਚਾਹਿਆ ਕਿ ਸੜਕ ਤੇ ਚੱਲਣ ਵਾਲੇ ਸਾਰੇ ਵਾਹਨਾਂ ਦਾ ਵੈਧ ਬੀਮਾ ਹੋਵੇ ਤਾਂ ਜੋ ਦੁਰਘਟਨਾ ਦੀ ਸਥਿਤੀ ਵਿੱਚ ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਇਹ ਪਹਿਲੀ ਵਾਰ ਨਹੀਂ ਹੋਇਆ ਜਦੋਂ ਇਹ ਡਿਡਕਸ਼ਨ ਸਿਸਟਮ ਲਾਗੂ ਕੀਤੇ ਗਏ ਨੇ। ਕੁਝ ਮਹੀਨੇ ਪਹਿਲਾਂ ਬਿਹਾਰ ਸਰਕਾਰ ਨੇ ਵੀ ਸੂਬੇ ਦੇ 32 ਟੋਲ ਪਲਾਜ਼ਿਆਂ ਤੇ ਵੀ ਅਜਿਹਾ ਸਿਸਟਮ ਲਗਾਇਆ ਸੀ। ਇਹ ਪ੍ਰਣਾਲੀ PUC ਪ੍ਰਦੂਸ਼ਣ ਅੰਡਰ ਕੰਟਰੋਲ ਸਰਟੀਫਿਕੇਟ ਦੀ ਜਾਂਚ ਕਰਨ ਲਈ ਵਰਤੀ ਜਾਂਦੀ ਹੈ। PUC ਤੋਂ ਬਿਨਾਂ ਪਾਏ ਜਾਣ ਵਾਲੇ ਵਾਹਨ ਮਾਲਕਾਂ ਨੂੰ 10,000 ਰੁਪਏ ਜੁਰਮਾਨਾ ਲਗਾਇਆ ਗਿਆ ਹੈ। ਬਿਹਾਰ ਵਿੱਚ ਲਾਗੂ ਇਸ ਪ੍ਰਣਾਲੀ ਨੇ ਸਿਰਫ 2 ਦਿਨਾਂ ਦੇ ਵਿੱਚ 5000 ਤੋਂ ਵੱਧ ਈ ਚਲਾਨ ਜਾਰੀ ਕੀਤੇ ਸਨ। ਸਰਕਾਰ ਨੇ ਇਹ ਵੀ ਕਿਹਾ ਹੈ ਕਿ ਭਵਿੱਖ ਵਿੱਚ ਇਸ ਪ੍ਰਣਾਲੀ ਨੂੰ ਪਟਨਾ, ਮੁਜ਼ੱਫਰਪੁਰ, ਭਾਗਲਪੁਰ ਅਤੇ ਹੋਰ ਸਮਾਰਟ ਸ਼ਹਿਰਾਂ ਵਿੱਚ ਲਾਗੂ ਕੀਤਾ ਜਾਵੇਗਾ। ਹੁਣ ਸਰਕਾਰ ਹੈ ਜਿਹੜੀ ਉਹ ਸਖਤ ਹੁੰਦੀ ਹੋਈ ਦਿਖਾਈ ਦੇ ਰਹੀ ਆ। ਜੇਕਰ ਤੁਸੀਂ ਬਿਨਾਂ ਇੰਸ਼ੋਰੈਂਸ ਦੇ ਗੱਡੀ ਚਲਾ ਰਹੇ ਹੋ ਤਾਂ ਸਾਵਧਾਨ ਹੋ ਜਾਓ। ਓਡੀਸ਼ਾ ਅਤੇ ਬਿਹਾਰ ਵਰਗੇ ਰਾਜਾਂ ਦੇ ਵਿੱਚ ਇਹ ਪ੍ਰਣਾਲੀ ਹੈ ਉਹ ਲਾਗੂ ਕਰ ਦਿੱਤੀ ਗਈ ਹੈ। ਹੁਣ ਦੂਜੇ ਰਾਜਾਂ ਦੇ ਵਿੱਚ ਵੀ ਜਲਦ ਲਾਗੂ ਹੋ ਸਕਦੀ ਹੈ। ਇਸ ਦੇ ਨਾਲ ਨਾ ਸਿਰਫ ਸੜਕ ਸੁਰੱਖਿਆ ਦੇ ਵਿੱਚ ਸੁਧਾਰ ਹੋਵੇਗਾ, ਸਗੋਂ ਸੜਕ ਹਾਦਸਿਆਂ ਦੇ ਮਾਮਲਿਆਂ ਦੇ ਵਿੱਚ ਵੀ ਨਿਆਂ ਪ੍ਰਦਾਨ ਕਰਨ ਵਿੱਚ ਮਦਦ ਮਿਲੇਗੀ। ਜੇਕਰ ਹੁਣ ਤੁਸੀਂ ਵੀ ਜਿਹੜਾ ਆਪਣਾ ਵਾਹਨ ਹੈ ਉਹ ਬਿਨਾਂ ਬੀਮੇ ਤੋਂ ਚਲਾਉਂਦੇ ਹੋ ਤਾਂ ਸਾਵਧਾਨ ਹੋ ਜਾਓ, ਤੁਹਾਨੂੰ ਸਜ਼ਾ ਵੀ ਹੋ ਸਕਦੀ ਹੈ, ਜੁਰਮਾਨਾ ਵੀ ਹੋ ਸਕਦਾ ਹੈ, ਕਿਉਂਕਿ ਜਿਵੇਂ ਹੁਣ ਪੰਜਾਬ ਦੇ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੇ ਹਾਈਟੈਕ ਕੈਮਰੇ ਲੱਗੇ ਨੇ ਜਿਨ੍ਹਾਂ ਦੇ ਨਾਲ ਈ ਚਲਾਨ ਕੱਟੇ ਜਾਣਗੇ, ਉਸੇ ਤਰ੍ਹਾਂ ਹੁਣ ਟੋਲ ਪਲਾਜ਼ਿਆਂ ਤੇ ਜਿਹੜੇ ਇਹ ਈ ਚਲਾਨ ਵਾਲੀ ਸੁਵਿਧਾ ਹੈ ਉਹ ਜ਼ਰੂਰ ਉੱਥੇ ਵੀ ਹੁਣ ਜਿਹੜੇ ਇਹ ਨਿਯਮਾਂ ਦੀ ਉਲੰਘਣਾ ਕਰਦੇ ਆ ਉਹਨਾਂ ਨੂੰ ਜ਼ਰੂਰ ਇਹ ਸੁਵਿਧਾ ਮਿਲੇਗੀ, ਕਿਉਂਕਿ ਉੱਥੇ ਵੀ ਹੁਣ ਚਲਾਨ ਹੋਣਗੇ। ਜਿਹੜੇ ਵਾਹਨਾਂ ਦੇ ਜਿਹੜੇ ਬੀਮੇ ਨੇ ਉਹ ਨਹੀਂ ਹੋਣਗੇ, ਉਹਨਾਂ ਦੇ ਜਿਹੜੇ ਆਟੋਮੈਟਿਕ ਚਲਾਨ ਹੋ ਕੇ ਆਨਲਾਈਨ ਜਿਹੜੇ ਚਲਾਨ ਨੇ ਉਹਨਾਂ ਦੇ ਘਰ ਪਹੁੰਚ ਜਾਣਗੇ।